Khalsa aid ਦੇ ਵੱਲੋਂ ਇਸ ਏਰੀਏ ਦੇ ਵਿੱਚ ਜਿਹੜੀ ਪਹਿਲਾਂ ਰਾਸ਼ਨ ਦੀ ਡਰਾਈਵ ਚਲਾਈ ਗਈ ਜਾਂ ਹੋਰ ਕਾਰਜ ਕੀਤੇ ਗਏ, ਉਸ ਦੇ ਨਾਲ ਨਾਲ ਹੀ ਅੱਜ ਖਾਲਸਾ ਏਡ ਦੇ ਵੱਲੋਂ ਇਸ ਏਰੀਏ ਦੇ ਵਿੱਚ ਜ਼ਮੀਨਾਂ ਬਣਾਉਣ ਦਾ ਕਾਰਜ ਜਿਹੜਾ ਉਹਦੀ ਆਰੰਭਤਾ ਹੈਗੀ ਹੈ, ਉਹ ਕਰ ਦਿੱਤੀ ਗਈ ਹੈ।
ਇੱਥੇ ਹੜ੍ਹਾਂ ਦੀ ਮਾਰ ਦੇ ਕਾਰਨ ਆਏ ਨੁਕਸਾਨ ਹੋਏ ਖੇਤਾਂ ਦੇ ਲਈ ਡੀਜ਼ਲ ਦੀ ਸੇਵਾ ਸਮੂਹ ਨਗਰ ਸਾਧ ਸੰਗਤ ਦੀ ਸਹਿਯੋਗ ਨਾਲ ਲੈ ਕੇ ਪਹੁੰਚੇ ਹਾਂ।
Khalsa Aid ਵੱਲੋਂ ਪਹਿਲੇ ਫੇਜ਼ ਦੇ ਵਿੱਚ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਬਿਲਕੁਲ ਸੁੱਕ ਚੁੱਕੀਆਂ, ਉਹਨਾਂ ਦੀ ਵਹਾਈ, ਲੈਵਲਿੰਗ ਜਾਂ ਉਸ ਦੀ ਬਿਜਾਈ ਦੇ ਲਈ ਜਿਹੜੇ ਕਾਰਜ ਆ ਉਹ Khalsa Aid ਵੱਲੋਂ ਕੀਤੇ ਜਾਣਗੇ। ਇਸੇ ਡਰਾਈਵ ਦੇ ਥਰੂ ਅੱਜ ਬੀਜਾ ਪਿੰਡ ਨਜ਼ਦੀਕ ਖੰਨਾ, ਲੁਧਿਆਣਾ ਜ਼ਿਲ੍ਹੇ ਤੋਂ ਇਹ ਜਿਹੜੇ ਭਾਈ ਸਾਹਿਬ ਹੋਣੀ ਹੈ, ਸਾਰੇ ਉਸ ਪਿੰਡ ਤੋਂ ਆਏ ਆ। ਇਹ ਤੇਲ ਦੀ ਮਦਦ Khalsa Aid ਦੇ ਲਈ ਲੈ ਕੇ ਆਏ ਆ।
ਅਸੀਂ Khalsa Aid ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਹੈ।
Khalsa Aid ਵੱਲੋਂ ਇਹਨਾਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸੰਗਤ ਦਾ ਵੀ ਸਹਿਯੋਗ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਚੱਲ ਰਹੇ ਨੇ।
ਅਸੀਂ ਅੱਗੇ ਤੋਂ ਵੀ ਜਿਵੇਂ ਵੀ ਹੋ ਸਕਿਆ ਨਗਰ ਦੇ ਸਹਿਯੋਗ ਦੇ ਨਾਲ Khalsa Aid ਦੇ ਵਿੱਚ ਸਹਿਯੋਗ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।